ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਆਪਣੇ ਇੱਕ ਨਵੇਂ ਵਲੌਗ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਹਾਂਜੀ, ਮਾਰਨਿੰਗ ਦਾ ਟਾਈਮ ਆ, ਟਾਈਮ ਹੋ ਗਿਆ ਜੀ ਇੱਥੇ ਪੌਣੇ ਸੱਤ। ਖਾਸ ਕਰ ਜਿਹੜਾ ਮਾਰਨਿੰਗ ਦਾ ਰੂਟੀਨ ਆ ਮੇਰਾ ਸਾਫ਼ ਸਫਾਈਆਂ ਤੋਂ ਸ਼ੁਰੂ ਹੁੰਦਾ, ਕਿਉਂਕਿ ਜੇਕਰ ਪਸ਼ੂ ਰੱਖੇ ਹੋਣ ਤਾਂ ਉਹਨਾਂ ਨੂੰ ਕੱਖ ਪਾਉਣੇ, ਪਾਣੀ ਵਗੈਰਾ ਪਿਲਾਉਣਾ ਹੈ ਨਾ, ਉਹਨਾਂ ਤੋਂ ਸ਼ੁਰੂ ਹੋ ਜਾਂਦਾ ਗਾ। ਅਤੇ ਬਾਕੀ ਜੀ ਸਵੇਰੇ ਮੈਂ ਪੰਜ ਵਜੇ ਜਾਗ ਆ ਜਿਹੜੀ ਆ ਜਾਂਦੀ ਹੈਗੀ, ਅਤੇ ਉਸ ਤੋਂ ਬਾਅਦ ਪਾਣੀ ਵਗੈਰਾ ਪੀਣਾ, ਆਪਣਾ ਨਹਾ ਧੋ ਕੇ ਪਾਠ ਕਰਨਾ। ਅਤੇ ਇੱਥੇ ਜੀ ਬਸ ਹੁਣ ਪੌਣੇ ਕੁ ਸੱਤ ਹੋ ਗਏ ਸੀ, ਇੱਥੇ ਮੈਂ ਕਿਹਾ ਚਲੋ ਆਪਾਂ ਝਾੜੂ ਵਗੈਰਾ ਕੱਢ ਦਈਏ। ਅਤੇ ਇੱਥੇ ਮੈਂ ਪਹਿਲਾਂ ਲੱਗੀ ਹੋਈ ਸੀ ਜੀ ਪੀੜਾ ਸੈੱਟ ਦੀ ਡਸਟਿੰਗ ਕਰਨ, ਗਰਦਾ ਸੱਚੀ ਬਹੁਤ ਜ਼ਿਆਦਾ ਆ ਜਾਂਦਾ। ਅਤੇ ਬਾਕੀ ਦੋ ਦਿਨ ਜਿਹੜਾ ਹੈਗਾ ਮੀਂਹ ਵੀ ਇੱਥੇ ਪੈਂਦਾ ਰਿਹਾ। ਦੇਖੋ ਕੰਧਾਂ 'ਤੇ ਵੀ ਸੇਗਲ ਜਿਹੀ ਆਈ ਪਈ ਆ, ਕਿਉਂਕਿ ਇੱਧਰਲੀ ਸਾਈਡ ਆਪਣੇ ਜਿਹੜੇ ਕੰਧਾਂ ਨੇ ਯਾਨੀ ਕਿ ਉਹਨਾਂ 'ਤੇ ਕੁਛ ਪਾਇਆ ਨਹੀਂ ਹੋਣਾ, ਯਾਨੀ ਕਿ ਦੂਜੇ ਘਰ ਵਾਲਿਆਂ ਨੇ ਜਿੱਦਾਂ ਕੰਧਾਂ, ਅਤੇ ਤਾਂ ਕਰਕੇ ਜਿਹੜੀ ਸੇਗਲ ਆ ਬਹੁਤ ਜ਼ਿਆਦਾ ਕੰਧਾਂ ਨੂੰ ਆ ਜਾਂਦੀ ਆ। ਅਤੇ ਹਾਂਜੀ, ਬਸ ਇੱਥੇ ਪੀੜਾ ਸੈੱਟ ਦੀ ਲੱਗੀ ਆ ਮੈਂ ਇੱਥੇ ਡਸਟਿੰਗ ਜੀ ਕਰਨ। ਵੈਸੇ ਝਾੜੂ ਤਾਂ ਦਿਨ 'ਚ ਦੋ ਵਾਰੀ ਜਿਹੜਾ ਹੈਗਾ ਲੱਗ ਹੀ ਜਾਂਦਾ ਗਾ। ਹਾਂਜੀ, ਜਿਹੜੀ ਮਾਰਨਿੰਗ ਦੀ ਸਫਾਈ ਆ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਕੰਮ ਸਵੇਰ ਦੇ ਟਾਈਮ ਬਹੁਤ ਜ਼ਿਆਦਾ ਹੁੰਦੇ ਆ। ਵੈਸੇ ਤਾਂ ਹਾਲੇ ਬੱਚੇ ਘਰ ਨੇ, ਪਰ ਜਦੋਂ ਬੱਚੇ ਸਕੂਲ ਜਾਣ ਲੱਗ ਗਏ ਤਾਂ ਥੋੜ੍ਹਾ ਜਿਹਾ ਮਾਰਨਿੰਗ ਦੀ ਰੂਟੀਨ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਆ, ਕਿਉਂਕਿ ਹੁਣ ਆਪਾਂ ਆਰਾਮ ਨਾਲ ਆਪਣੇ ਜਿਹੜੇ ਕੰਮ ਧੰਦੇ ਨੇ ਕਰੀ ਜਾਂਦੇ ਰਹਿੰਦੇ ਹਾਂ। ਪਰ ਉਸ ਟਾਈਮ ਤਾਂ ਪਹਿਲਾਂ ਬੱਚਿਆਂ ਨੂੰ ਸਕੂਲ ਭੇਜਣਾ, ਫਿਰ ਆਪਦੇ ਘਰ ਦੇ ਕੰਮ ਹੁੰਦੇ ਨੇ, ਕਿਉਂਕਿ ਬੱਚਿਆਂ ਦਾ ਟਾਈਮ ਆ ਜਿਹੜਾ ਜਲਦੀ ਹੋ ਜਾਂਦਾ, ਅਲੱਗ-ਅਲੱਗ ਟਾਈਮ ਆ ਤਿੰਨੋਂ ਭੈਣਾਂ ਦਾ ਇਹਨਾਂ ਦਾ। ਅਤੇ ਹਾਂਜੀ, ਬਸ ਇੱਥੇ ਡਸਟਿੰਗ ਵਗੈਰਾ ਕਰਤੀ। ਇਸ ਤੋਂ ਬਾਅਦ ਮੈਂ ਯਾਨੀ ਕਿ ਆਪਣੇ ਜਿਹੜੇ ਸਿਲਾਈ ਵਾਲੇ ਮੇਰੇ ਕੱਪੜੇ ਵਗੈਰਾ ਆਏ ਹੁੰਦੇ ਆ, ਉਹਨਾਂ ਦੀ ਵੀ ਸੈਟਿੰਗ ਜੀ ਕਰਨੀ ਹੁੰਦੀ ਹੈਗੀ। ਅਤੇ ਪਹਿਲਾਂ ਵੀ ਮੈਂ ਕੁਛ ਕੱਪੜੇ ਸੀਗੇ ਇੱਥੇ ਸਾਰੇ ਖਿਲਰੇ ਜਿਹੇ ਪਏ ਸੀ, ਉਹਨਾਂ ਨੂੰ ਚੱਕ ਕੇ ਤਹਿਆਂ ਵਗੈਰਾ ਲਗਾ ਕੇ ਹਟੀ ਹੈਗੀ, ਕਿਉਂਕਿ ਜਦੋਂ ਆਪਾਂ ਸਿਲਾਈ ਕਰਦੇ ਜਾਂ ਫਿਰ ਕੱਟਦੇ ਆ ਨਾ, ਕੁਛ ਨਾ ਕੁਛ ਇੱਧਰ ਉੱਧਰ ਡਿੱਗ ਜਾਂਦਾ ਗਾ। ਅਤੇ ਬਸ ਹੁਣ ਮੈਂ ਸਵੇਰੇ ਸਾਰਾ ਕੁਛ ਚੱਕ ਕੇ ਆਪਣਾ ਸੈੱਟ ਕਰ ਦਿੰਦੀ ਹਾਂ, ਸਾਰਾ ਕੁਛ ਜਗ੍ਹਾ 'ਤੇ ਰੱਖ ਦਿੰਦੀ ਹੈਗੀ, ਤਾਂ ਕਿ ਦਿਨੇ ਜਦੋਂ ਆਪਾਂ ਕੋਈ ਸਿਲਾਈ ਵਗੈਰਾ ਕਰੀਏ ਤਾਂ ਆਪਾਂ ਨੂੰ ਕੋਈ ਵੀ ਚੀਜ਼ ਆ ਲੱਭਣ 'ਚ, ਚੱਕਣ 'ਚ ਹੈ ਨਾ ਆਸਾਨੀ ਹੋਵੇ। ਅਤੇ ਬਸ ਜੀ ਇੱਥੇ ਪੀੜਾ ਸੈੱਟ ਵੀ ਆਪਣਾ ਹੋ ਗਿਆ ਸਾਫ਼, ਅਤੇ ਮੈਂ ਹੁਣ ਆਪਣਾ ਨਾਲ ਦੀ ਨਾਲ ਮਸ਼ੀਨਾਂ 'ਤੇ ਵੀ ਕੱਪੜਾ ਮਾਰ ਦੂੰ, ਕਿਉਂਕਿ ਜਿਹੜੀਆਂ ਭੈਣਾਂ ਸਿਲਾਈ ਕਰਦੀਆਂ ਨੇ ਉਹਨਾਂ ਨੂੰ ਤਾਂ ਇਸ ਚੀਜ਼ ਬਾਰੇ ਪਤਾ ਹੀ ਹੋਣਾ ਹੈ ਨਾ, ਕਿਉਂਕਿ ਆਪਣੇ ਅੱਡੇ ਨੂੰ ਜਿਹਤੇ ਆਪਾਂ ਨੇ ਕੰਮ ਕਰਨਾ ਸਭ ਤੋਂ ਪਹਿਲਾਂ ਉਹਦੀ ਸਫਾਈ ਹੈ ਜਿਹੜੀ ਨਾਲ ਨਾਲ ਜ਼ਰੂਰੀ ਹੁੰਦੀ ਆ। ਅਤੇ ਹਾਂਜੀ, ਮਸ਼ੀਨ ਆ ਜਿਹੜੀ ਹੁਣ ਮੈਂ ਇੱਥੇ ਬਰਾਂਡੇ 'ਚ ਹੀ ਡਾਹ ਲੈਂਦੀ ਹਾਂ, ਕਿਉਂਕਿ ਰੂਮ ਦੇ ਵਿੱਚ ਬਹੁਤ ਜ਼ਿਆਦਾ ਖਿਲਾਰਾ ਪੈ ਜਾਂਦਾ। ਬਾਕੀ ਜੇਕਰ ਗਰਮੀ ਜ਼ਿਆਦਾ ਲੱਗੇ ਹੈ ਨਾ, ਇੱਥੇ ਸੇਕ ਵੀ ਜ਼ਿਆਦਾ ਆਉਂਦਾ, ਤਾਂ ਮੈਂ ਮਸ਼ੀਨ ਆ ਜਿਹੜੀ ਅੰਦਰ ਵੀ ਲੈ ਜਾਂਦੀ ਹਾਂ। ਵੈਸੇ ਜ਼ਿਆਦਾਤਰ ਮਸ਼ੀਨ ਆ ਮੇਰੀ ਬਰਾਂਡੇ ਦੇ ਵਿੱਚ ਹੀ ਹੁੰਦੀ ਹੈਗੀ। ਅਤੇ ਹਾਲੇ ਮਤਲਬ ਕਿ ਜਿਹੜਾ ਸਵੇਰ ਦਾ ਕੰਮ ਆਪਣਾ ਰੋਟੀ ਪਾਣੀ ਦਾ ਹਾਲੇ ਪੈਂਡਿੰਗ ਸੀਗਾ। ਇਸ ਤੋਂ ਬਾਅਦ ਡਸਟਿੰਗ ਕਰਕੇ ਝਾੜੂ ਵਗੈਰਾ ਲਗਾ ਕੇ ਫਿਰ ਮੈਂ ਇਹਨਾਂ ਦੇ ਪਾਪਾ ਦੀਆਂ ਨਾਲ ਤਾਂ ਸੇਵੀਆਂ ਵੱਟ ਦਿੰਦੀ ਹੁੰਦੀ ਹਾਂ ਨਾਲ ਦੀ ਨਾਲ ਜਿੰਦੀ 'ਤੇ, ਫਿਰ ਆਪਣਾ ਆਟਾ ਵਗੈਰਾ ਆਪਾਂ ਗੁੰਨ ਦਾਂਗੇ। ਅਤੇ ਉਸ ਤੋਂ ਬਾਅਦ ਜਿਹੜੇ ਹੁੰਦੇ ਆ ਬਰਤਨ ਵਗੈਰਾ ਬਾਅਦ ਵਿੱਚ ਹੋਣਗੇ ਸਫਾਈ ਵਾਲੇ। ਅਤੇ ਹਾਂਜੀ, ਜਿਹੜੀਆਂ ਭੈਣਾਂ ਆਪਣੇ ਚੈਨਲ 'ਤੇ ਫਸਟ ਟਾਈਮ ਆਏ ਹੋ, ਤੁਸੀਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਅਤੇ ਬਾਕੀ ਜੀ ਇੱਕ ਮੰਜਾ ਮੈਂ ਇੱਥੇ ਵੀ ਰੱਖ ਛੱਡਿਆ, ਕਿਉਂਕਿ ਕਈ ਵਾਰੀ ਇੱਥੇ ਵੀ ਡੋਲ ਡਾਹ ਲੈਂਦੇ ਹੈਗੇ ਨਾ, ਬੱਚੇ ਡਾਹ ਲੈਂਦੇ ਨੇ ਜਾਂ ਫਿਰ ਸ਼ਾਮ ਨੂੰ ਡਾਹਿਆ ਜਾਂਦਾ ਗਾ। ਅਤੇ ਬਸ ਨਾਲ ਦੀ ਨਾਲ ਇੱਥੇ ਮੈਂ ਝਾੜੂ ਵਗੈਰਾ ਕੱਢ ਦੂੰ। ਹੁਣ ਤਾਂ ਇੰਨਾ ਖਿਲਾਰਾ ਹੁੰਦਾ ਨਹੀਂ, ਕਿਉਂਕਿ ਝਾੜੂ ਜਿਹੜਾ ਦਿਨ 'ਚ ਦੋ ਵਾਰੀ ਲਗਾ ਹੀ ਦਿੰਦੇ ਹੈਗੇ।
ਅਤੇ ਹਾਲੇ ਮਸ਼ੀਨ 'ਚ ਇੱਥੇ ਮੈਂ ਕੱਪੜੇ ਨਹੀਂ ਪਾਏ ਸੀਗੇ। ਮੈਂ ਕਿਹਾ ਦੇਖਦੀ ਹਾਂ, ਦੋ ਚਿੱਤਾ ਜਿਹਾ ਜੀ ਹੋ ਰਿਹਾ ਸੀ। ਮੈਂ ਕਿਹਾ ਜੇ ਤਾਂ ਟਾਈਮ ਲੱਗਿਆ ਤਾਂ ਮਸ਼ੀਨ 'ਚ ਕੱਪੜੇ ਜਿਹੜੇ ਮੈਂ ਪਾ ਦੂੰ, ਨਹੀਂ ਤਾਂ ਫਿਰ ਸ਼ਾਮ ਨੂੰ ਧੋ ਦੂੰ, ਨਹੀਂ ਤਾਂ ਫਿਰ ਅਗਲੇ ਦਿਨ, ਕਿਉਂਕਿ ਕੱਪੜੇ ਜਿਹੜੇ ਮੈਂ ਤੀਜੇ ਦਿਨ ਧੋ ਦਿੰਦੀ ਹੁੰਦੀ ਹਾਂ, ਡੇਲੀ ਨਹੀਂ ਕਈ ਵਾਰ ਮੇਰੇ ਤੋਂ ਮਸ਼ੀਨ ਲੱਗਦੀ, ਕਿਉਂਕਿ ਸਿਲਾਈ ਦੇ ਕੰਮ ਕਰਕੇ ਹੈ ਨਾ ਟਾਈਮ ਆ ਜਿਹੜਾ ਯਾਨੀ ਕਿ ਕੱਢਣ 'ਚ ਥੋੜ੍ਹੀ ਜਿਹੀ ਮੁਸ਼ਕਿਲ ਆ ਜਾਂਦੀ ਹੈ, ਕਿਉਂਕਿ ਸਿਲਾਈ ਦਾ ਕੰਮ ਹੀ ਇੰਨਾ ਜ਼ਿਆਦਾ ਹੁੰਦਾ। ਅਤੇ ਲਓ ਜੀ, ਡਸਟਿੰਗ ਵਗੈਰਾ ਵੀ ਦੇਖੋ, ਇੱਥੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਜਿਵੇਂ ਕਰਕੇ ਹਟੀ ਸੀ। ਇੱਥੇ ਕਾਤਰਾਂ ਵਗੈਰਾ ਸੀ, ਕੁਛ ਕੱਪੜਿਆਂ ਦੀ ਕਟਿੰਗ ਵਗੈਰਾ ਕੀਤੀ ਸੀਗੀ, ਉਹ ਵਾਲੀਆਂ ਦੇਖੋ ਇੰਨੀਆਂ ਨਿਕਲ ਆਉਂਦੀਆਂ ਨੇ। ਦੇਖਣ ਨੂੰ ਤਾਂ ਇੱਦਾਂ ਲੱਗਦਾ ਵੀ ਬਹੁਤ ਜ਼ਿਆਦਾ ਕੂੜਾ ਨਿਕਲਦਾ, ਵੈਸੇ ਇਹ ਜ਼ਿਆਦਾਤਰ ਕਾਤਰਾਂ ਹੀ ਜਿਹੜੇ ਆਪਾਂ ਕੱਪੜੇ ਵਗੈਰਾ ਕੱਟਦੀਆਂ ਨੇਗੀਆਂ ਭੈਣਾਂ, ਉਹਨਾਂ ਨੂੰ ਪਤਾ ਹੀ ਹੋਣਾ ਨਾ ਇਹ ਚੀਜ਼ ਬਾਰੇ। ਅਤੇ ਹਾਂਜੀ, ਬਸ ਇੱਥੇ ਝਾੜੂ ਵਗੈਰਾ ਲੱਗ ਗਿਆ ਸੀ ਆਪਣਾ। ਅਤੇ ਇੱਥੇ ਮੈਂ ਰੱਖੀ ਸੀ ਜੀ ਕੜ੍ਹੀ ਬਣਨੀ, ਅਤੇ ਕੜ੍ਹੀ ਦਾ ਮਸਾਲਾ ਵਗੈਰਾ ਆਪਾਂ ਨੇ ਕੱਟ ਕੇ, ਯਾਨੀ ਕਿ ਕੜ੍ਹੀ ਦਾ ਮਸਾਲਾ ਰੱਖਤਾ ਸੀਗਾ ਬਣਨਾ। ਪਹਿਲਾਂ ਮਸਾਲਾ ਰਝਾਵਾਂਗੇ ਚੰਗੀ ਤਰ੍ਹਾਂ, ਆਲੂ ਪਾਤੇ ਸੀ ਇਹਦੇ ਵਿੱਚ। ਅਤੇ ਨਾਲ ਹੀ ਦੇਖੋ ਇੱਧਰ ਆਪਾਂ ਸੇਵੀਆਂ ਦਾ ਆਟਾ ਸੀਗਾ, ਉਹ ਮੈਂ ਗੁੰਨਣ ਨੂੰ ਕੱਢ ਲਿਆ ਸੀਗਾ। ਇਹਨਾਂ ਦੇ ਪਾਪਾ ਦੀਆਂ ਸੇਵੀਆਂ ਬਣਾਉਂਦੇ ਹੁੰਦੇ ਆ। ਅਤੇ ਲਓ ਜੀ, ਇੱਧਰ ਆਪਾਂ ਨੇ ਯਾਨੀ ਕਿ ਬੇਸਣ ਘੋਲ ਕੇ ਰੱਖ ਲਿਆ, ਬੇਸਣ ਤਿਆਰ ਕਰ ਲਿਆ। ਅਤੇ ਮਸਾਲਾ ਹਾਲੇ ਆਪਣਾ ਰਿੱਝ ਰਿਹਾ ਥੋੜ੍ਹਾ ਜਿਹਾ, ਯਾਨੀ ਕਿ ਹੋਰ ਰਿੱਝੇ ਚੰਗੀ ਤਰ੍ਹਾਂ, ਆਲੂ ਨੇ ਜਿਹੜੇ ਥੋੜ੍ਹੇ ਜਿਹੇ ਹਾਫ ਤੋਂ ਵੀ ਥੋੜ੍ਹੇ ਜਿਹੇ ਜ਼ਿਆਦਾ ਹੋ ਜਾਣ ਨਾ, ਫਿਰ ਮੈਂ ਜਿਹੜਾ ਕੜ੍ਹੀ ਦਾ ਬੈਟਰ ਆ ਜਿਹੜਾ ਫਿਰ ਵਿੱਚ ਪਾਉਂਦੀ ਹੁੰਦੀ ਹਾਂ, ਤਾਂ ਕਿ ਕੜ੍ਹੀ ਜਿਹੜੀ ਰਿੱਝ ਕੇ ਚੰਗੀ ਤਰ੍ਹਾਂ ਤਿਆਰ ਹੋ ਜੇ। ਅਤੇ ਹਾਂਜੀ, ਬਸ ਇੱਥੇ ਮੈਂ ਲੱਗੀ ਸੀਗੀ, ਸ਼ਾਮ ਦਾ ਟਾਈਮ ਹੋ ਗਿਆ ਸੀ, ਇੱਥੇ ਮੈਂ ਲੱਗ ਗਈ ਸੀਗੀ ਬਰਤਨ ਸਾਫ਼ ਕਰਨ। ਦਿਨ ਆ ਜਿਹੜਾ ਸਾਰਾ ਮੇਰਾ ਸਿਲਾਈ ਦੇ ਕੰਮ ਵਿੱਚ ਕਦੋਂ ਲੰਘ ਜਾਂਦਾ ਹੈ ਨਾ, ਪਤਾ ਹੀ ਨਹੀਂ ਲੱਗਦਾ ਹੈਗਾ, ਕਿਉਂਕਿ ਕੰਮ ਦੇ ਵਿੱਚ ਤਾਂ ਟਾਈਮ ਦਾ ਬਿਲਕੁਲ ਵੀ ਨਹੀਂ ਪਤਾ ਲੱਗਦਾ। ਜੇਕਰ ਆਪਾਂ ਫਰੀ ਬੈਠੇ ਹੋਈਏ ਫਿਰ ਆ ਜਿਹੜਾ ਟਾਈਮ ਲੰਘਾਉਣਾ ਜ਼ਿਆਦਾ ਔਖਾ ਹੋ ਜਾਂਦਾ। ਅਤੇ ਹਾਂਜੀ, ਇੱਥੇ ਸ਼ਾਮ ਦਾ ਖਾਣਾ ਪੀਣਾ ਖਾ ਲਿਆ ਸੀਗਾ, ਅਤੇ ਮੈਂ ਕਿਹਾ ਚਲੋ ਆਪਣੇ ਜਿਹੜੇ ਬਰਤਨ ਨੇ ਉਹ ਵੀ ਆਪਾਂ ਸਾਫ਼ ਕਰ ਹੀ ਦਈਏ, ਕਿਉਂਕਿ ਜੇਕਰ ਪਏ ਰਹਿਣ ਹੈ ਨਾ, ਫਿਰ ਸ਼ਾਮ ਨੂੰ ਤਾਂ ਜ਼ਿਆਦਾ ਹੋ ਜਾਂਦੇ ਨੇ ਇਕੱਠੇ, ਫਿਰ ਮੈਨੂੰ ਮੁਸ਼ਕਿਲ ਜਿਹੀ ਆ ਜਾਂਦੀ ਥੋੜ੍ਹੀ ਜਿਹੀ ਸਾਫ਼ ਕਰਨ ਦੇ ਵਿੱਚ। ਅਤੇ ਹਾਂਜੀ, ਬਰਤਨ ਆਪਾਂ ਸਾਫ਼ ਕਰਤੇ, ਬਸ ਇਸ ਤੋਂ ਬਾਅਦ ਤਾਂ ਥੋੜ੍ਹਾ ਜਿਹਾ ਟਾਈਮ ਮੈਂ ਸਿਲਾਈ 'ਤੇ ਹੋਰ ਲਗਾਉਂਗੀ, ਅਤੇ ਫਿਰ ਆਪਾਂ ਲੱਗਾਂਗੇ ਜੀ।
ਹਾਂਜੀ, ਇੱਥੇ ਨਾਲ ਦੀ ਨਾਲ ਮੈਂ ਆਪਣੀ ਸਲੈਬ ਆ ਜਿਹੜੀ ਉਹ ਵੀ ਸਾਫ਼ ਕਰਤੀ ਸੀਗੀ। ਅਤੇ ਹਾਂਜੀ, ਇਹ ਆਇਆ ਸੀ ਆਪਣਾ ਇੱਕ ਪਾਰਸਲ, ਮੈਂ ਮੰਗਾਏ ਸੀਗੇ ਹੀਟ ਰੇਜ਼ਰ ਪੈਨ, ਅਤੇ ਇਹਨਾਂ ਦਾ ਰਿਜ਼ਲਟ।
ਆਪਣਾ ਸ਼ਾਮ ਦੀ ਰੋਟੀ ਪਾਣੀ ਦਾ ਟਾਈਮ ਆ ਜਿਹੜਾ ਉੱਥੇ ਉਹ ਹੋ ਜਾਊਗਾ। ਅਤੇ ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ। ਜਿਹੜੀਆਂ ਭੈਣਾਂ ਸਿਲਾਈ ਦਾ ਕੰਮ ਕਰਦੀਆਂ ਨੇਗੀਆਂ ਜਾਂ ਫਿਰ ਕੋਈ ਪੇਂਟ ਜਾਂ ਫਿਰ ਕੋਈ ਵੀ ਨੀਡਲ ਵਰਕ ਆ ਨਾ, ਉਹਨਾਂ ਲਈ ਜਿਹੜੀ ਪੈ ਪੈੱਨ ਨੇ ਬਹੁਤ ਵਧੀਆ ਨੇ ਇਹ, ਯਾਨੀ ਕਿ ਪ੍ਰੈਸ ਨਾਲ ਜਾਂ ਫਿਰ ਹੀਟ ਡਰਾਇਰ ਨਾਲ ਜਿਹੜੇ ਇਹ ਪੈੱਨ ਨੇ ਰਿਮੂਵ ਹੋ ਜਾਂਦੇ ਨੇ। ਇਹਦੇ ਵਿੱਚ ਆਪਾਂ ਨੂੰ ਮਿਲੇ ਨੇ ਜੀ ਚਾਰ ਕਲਰ, ਇੱਕ ਸੌ ਸੱਤਰ ਰੁਪਈਆਂ ਦੇ ਮਿਲੇ ਨੇ ਇਹ ਆਪਾਂ ਨੂੰ ਚਾਰ ਕਲਰ। ਇਹਨਾਂ ਦਾ ਰਿਜ਼ਲਟ ਬਹੁਤ ਵਧੀਆ ਆਇਆ। ਅਤੇ ਇਹ ਵਾਲਾ ਮੈਂ ਲੱਗੀ ਸੀ ਜੀ ਸੂਟ ਪੇਂਟ ਕਰਨਾ ਸੀ, ਮੈਂ ਕਿਹਾ ਚਲੋ ਇੱਕ ਵਾਰੀ ਆਪਾਂ ਇਹਨਾਂ ਦੇ ਮਾਰਕਿੰਗ ਨਿਸ਼ਾਨ ਵਗੈਰਾ ਲਗਾ ਕੇ ਰੱਖ ਦਈਏ। ਅਤੇ ਲਓ ਜੀ, ਇੱਧਰ ਟੈਂਕੀ ਭਰ ਗਈ ਸੀ, ਬੇਟੀ ਲੱਗ ਗਈ ਸੀ ਆਪਣਾ ਪਾਣੀ ਸਾਫ਼ ਕਰਨ।
ਹਾਂਜੀ, ਇੱਥੇ ਲੱਗ ਗਈ ਸੀਗੀ ਮੈਂ ਸੂਟ ਦੀ ਮਾਰਕਿੰਗ ਕਰਨ, ਬੇਟੀ ਨੂੰ ਲਗਾਇਆ ਸੀ ਮੈਂ ਨਾਲ, ਕਿਉਂਕਿ ਜੇ ਤਾਂ ਆਪਾਂ ਪੱਖਾ ਲਗਾਉਂਦੇ ਹਾਂ ਤਾਂ ਤਾਂ ਕੱਪੜਾ ਉੱਡਦਾ ਅਤੇ ਨਹੀਂ ਲਗਾਉਂਦੇ ਤਾਂ ਫਿਰ ਗਰਮੀ ਹੈ ਨਾ। ਅਤੇ ਇੱਥੇ ਮੈਂ ਬੇਟੀ ਨੂੰ ਨਾਲ ਲਗਾਇਆ ਸੀ, ਚਲੋ ਮੈਂ ਕਿਹਾ ਇੱਕ ਸਾਈਡ ਤੋਂ ਤੂੰ ਫੜ ਲਈ, ਬਾਕੀ ਜਿਹੜੀ ਇਹ ਵਾਲੀ ਸੂਟ ਸੀਗਾ ਆਪਾਂ ਇੱਥੇ ਬੇਲਾਂ ਸੀਗੀਆਂ ਜਿਹੜੀਆਂ ਉਹ ਪੇਂਟ ਕਰਨੀਆਂ ਸੀ, ਤਾਂ ਕਰਕੇ ਮਾਰਕਿੰਗ ਆ ਜਿਹੜੀ ਉੱਪਰ ਤੱਕ ਕਰਨੀ ਸੀ ਮਿਣ ਮਿਣ ਕੇ, ਯਾਨੀ ਕਿ ਜਿਹੜਾ ਸ਼ਰਟ ਦਾ ਘੇਰਾ, ਲੈਂਥ ਹੋ ਗਈ ਜਾਂ ਫਿਰ ਬੇਲਾਂ ਆਪਾਂ ਨੇ ਕਿੰਨੀ ਦੂਰੀ 'ਤੇ ਕਿੰਨੀ ਸਪੇਸ ਛੱਡ ਕੇ ਪਾਉਣੀਆਂ ਨੇ, ਹੈ ਨਾ, ਅਤੇ ਉਹ ਸਾਰਾ ਕੁਛ ਇੱਥੇ ਦੇਖ ਕੇ ਮਾਰਕਿੰਗ ਕਰਨੀ ਸੀਗੀ।
ਹਾਂਜੀ, ਬਸ ਇੱਥੇ ਆਪਣੇ ਸੂਟ ਨੂੰ ਮੈਂ ਪਹਿਲਾਂ ਮਾਰਕਿੰਗ ਲਗਾਉਂਗੀ ਅਤੇ ਫਿਰ ਆਪਾਂ ਜਿਹੜਾ ਹੈਗਾ ਹਲਕਾ ਹਲਕਾ ਜਿਹਾ ਜਿਹੜਾ ਵੀ ਡਿਜ਼ਾਇਨ ਆਪਾਂ ਨੇ ਪਾਉਣਾ ਗਾ, ਉਹ ਮੈਂ ਹਲਕਾ ਹਲਕਾ ਯਾਨੀ ਕਿ ਪੈਨਸਲ ਨਾਲ ਉਹ ਜਿਹੜਾ ਹੈਗਾ ਕਰ ਲੂੰਗੀ ਅਤੇ ਉਹ ਲਿਖ ਲੂੰਗੀ, ਕਿਉਂਕਿ ਜੇਕਰ ਆਪਾਂ ਇੱਦਾਂ ਹੀ ਹੈ ਨਾ ਉਹ ਕਰਦੇ ਹਾਂ ਤਾਂ ਫਿਰ ਜਿਵੇਂ ਕਿ ਇਕੱਲਾ ਫਲਾਵਰ ਆ ਨਾ, ਉਹ ਤਾਂ ਹੋ ਜਾਂਦਾ ਗਾ, ਅਤੇ ਜਿਹਦੇ ਵਿੱਚ ਆਪਾਂ ਨੇ ਦੂਈ 'ਤੇ ਕਈ ਕਈ ਫਲਾਵਰ ਬਣਾਉਣੇ ਆ ਜਾਂ ਫਿਰ ਆਪਾਂ ਕਿੱਥੇ ਕਿੱਥੇ ਬਣਾਉਣੇ, ਤਾਂ ਉਹਦੇ ਵਿੱਚ ਆਪਾਂ ਨੂੰ ਥੋੜ੍ਹੀ ਜਿਹੀ ਪੈਨਸਲ ਦੀ ਲੋੜ ਆ ਜਿਹੜੀ ਆਪਾਂ ਨੂੰ ਪੈਂਦੀ ਆ। ਵੈਸੇ ਮੈਂ ਜ਼ਿਆਦਾਤਰ ਫਲਾਵਰ ਆ, ਕੋਈ ਵੀ ਪੇਂਟ ਆ, ਮੈਂ ਫਰੀ ਹੈਂਡ ਹੀ ਕਰਦੀ ਹਾਂ, ਮੈਂ ਕਦੇ ਵੀ ਟਰੇਸ ਵਗੈਰਾ ਨਹੀਂ ਕਰੀ ਹੈਗੀ। ਅਤੇ ਹਾਂਜੀ, ਦੇਖੋ ਆਪਾਂ ਨੇ ਪਹਿਲਾਂ ਦੇਖੋ ਬੇਲਾਂ ਦੇ ਨਿਸ਼ਾਨ ਨੇ ਆਪਾਂ ਨੇ ਉਹ ਲਗਾ ਲਏ ਦੋਨੋਂ ਸਾਈਡ। ਇਹਦੇ ਵਿੱਚ ਮੈਨੂੰ ਨਾ ਯਾਨੀ ਕਿ ਕਲਰ ਦਾ ਕੰਬੀਨੇਸ਼ਨ ਕਰਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਜਿਹੀ, ਮੈਨੂੰ ਸਮਝ ਨਹੀਂ ਸੀ ਲੱਗ ਰਿਹਾ ਮੈਂ ਕਿਹੜੇ ਕਲਰ ਪਾਵਾਂ। ਅਤੇ ਇਹਦੇ ਵਿੱਚ ਪਾਏ ਹੋਏ ਸੀ ਜਿਹੜੇ ਕਿ ਸੂਟ ਆ ਉਹਦੇ ਵਿੱਚ ਬਰਾਊਨ ਸੀਗੇ, ਵਾਈ ਸ਼ਾਇਦ ਹਾਂਜੀ ਵਾਈਟ ਦੇ ਕੀਤੇ ਹੋਏ ਸੀ, ਬਰਾਊਨ 'ਤੇ ਪਾਏ ਹੋਏ ਸੀ ਰੈੱਡ ਕਲਰ, ਦੋ ਕਲਰ ਸੀਗੇ ਉਹਨਾਂ ਨੇ ਪਾਏ ਹੋਏ। ਪਰ ਮੈਂ ਇਹਨਾਂ ਨੇ ਯਾਨੀ ਕਿ ਲਾਈਟ ਜਿਹਾ ਪਿੰਕ ਜਿਹਾ ਕਲਰ ਸੀਗਾ ਇਹ ਸੂਟ ਦਾ, ਤਾਂ ਮੈਂ ਸੋਚ ਰਹੀ ਸੀ ਵੀ ਕਿਹੜੇ ਕਲਰ ਪਾਵਾਂ। ਪਹਿਲਾਂ ਤਾਂ ਇਹ ਵਾਲੇ ਮੈਂ ਯਾਨੀ ਕਿ ਰੈੱਡ ਵੀ ਨਹੀਂ ਕਹਿ ਸਕਦੇ ਆਪਾਂ, ਡਾਰਕ ਜਿਹਾ ਸੀਗਾ, ਨੇਵੀ ਰੈੱਡ ਜਿਹਾ, ਜਿਵੇਂ ਆਪਾਂ ਹੁੰਦਾ ਨੇਵੀ ਜਿਹਾ ਕਲਰ, ਉਹ ਵਾਲਾ ਸੀਗਾ ਇਹ। ਅਤੇ ਇਹਦੇ ਨਾਲ ਮੈਂ ਪਾਉਂਗੀ ਆਹ ਵਾਲਾ ਸਰਦਈ ਜਿਹਾ ਕਲਰ, ਲਾਈਟ ਆ ਥੋੜ੍ਹਾ ਜਿਹਾ ਸਰਦਈ, ਅਤੇ ਯਾਨੀ ਕਿ ਕੈਮਰੇ ਦੇ ਵਿੱਚ ਹੋਰ ਹੀ ਕਲਰ ਜਿਹਾ ਆ ਰਿਹਾ ਦੋਨਾਂ ਦੇ, ਪਰ ਥੋੜ੍ਹਾ ਥੋੜ੍ਹਾ ਕਲਰ ਦਾ ਫਰਕ ਸੀਗਾ, ਇਹ ਕੈਮਰੇ 'ਚ ਥੋੜ੍ਹਾ ਜਿਹਾ ਫਰਕ ਆ ਜਿਹੜਾ ਪੈ ਜਾਂਦਾ। ਅਤੇ ਬਾਕੀ ਜੀ ਇੱਥੇ ਹੋ ਗਿਆ ਨੈਕਸਟ ਡੇ ਆ ਇਹ, ਜਿੱਥੇ ਮੈਂ ਸੂਟ ਪੇਂਟ ਕਰ ਰਹੀ ਹਾਂ। ਟਾਈਮ ਹੋ ਹਾਂਜੀ, ਸੂਟ ਪੇਂਟ ਕਰਨ ਲੱਗ ਗਈ ਸੀ ਅਤੇ ਜੀ ਇਹ ਵਾਲੀਆਂ ਬੇਲਾਂ ਆਪਣੀ ਸ਼ਰਟ 'ਤੇ ਬਣਾਈਆਂ ਨੇ, ਯਾਨੀ ਉੱਪਰ ਨੂੰ ਜਾਂਦੀਆਂ ਨੇ ਇਹ ਵਾਲੀਆਂ ਬੇਲਾਂ।
ਗਿਆ ਜੀ ਇੱਥੇ ਤਕਰੀਬਨ ਢਾਈ ਦਾ ਟਾਈਮ ਇੱਥੇ ਹੋ ਗਿਆ ਸੀਗਾ। ਕੰਮ ਧੰਦੇ ਕਰਨ ਤੋਂ ਬਾਅਦ ਮੈਂ ਆਪਣੇ ਸੂਟ ਇਹਨਾਂ ਦੀ ਸ਼ਰਟ ਦੀ ਲੈਂਥ ਥੋੜ੍ਹੀ ਜ਼ਿਆਦਾ ਸੀ, ਤਕਰੀਬਨ ਸ਼ਰਟ ਦੀ ਲੈਂਥ ਹੈਗੀ ਸੀ ਜੀ ਪੰਤਾਲੀ ਇੰਚ। ਅਤੇ ਸਾਈਡ 'ਤੇ ਆਪਾਂ ਨੇ ਬਣਾਏ ਸੀ ਜੀ ਗੋਡੇ। ਦੇਖੋ ਸ਼ਰਟ ਆਪਣੀ ਹੋ ਗਈ, ਸਾਰਾ ਸੂਟ ਇੱਥੇ ਮੇਰਾ ਆਲਮੋਸਟ ਡਨ ਹੋ ਗਿਆ ਸੀ, ਪੇਂਟ ਹੋ ਗਿਆ ਸਾਰਾ। ਅਤੇ ਲਾਸਟ ਦੀ ਇੱਕ ਵੀਡੀਓ ਮੈਂ ਬਣਾਈ ਸੀਗੀ ਅਤੇ ਤੁਹਾਨੂੰ ਤੁਹਾਡੇ ਨਾਲ ਕੀਤੀ ਜੀ ਸ਼ੇਅਰ, ਸ਼ਾਰਟਸ ਬਣਾਇਆ ਸੀ ਐਕਚੁਅਲੀ।
ਹਾਂਜੀ, ਇਹ 'ਚ ਇਹ ਕਲਰ ਬਿਲਕੁਲ ਰੀਅਲ ਆ ਰਿਹਾ, ਕਿਉਂਕਿ ਰਿੰਗ ਲਾਈਟ ਕੋਲ ਲਾ ਕੇ ਫਿਰ ਆਪਾਂ ਨੇ ਜਿਹੜੀ ਵੀਡੀਓ ਇਹ ਵਾਲੀ ਸ਼ੂਟ ਕੀਤੀ ਸੀਗੀ। ਦੇਖੋ ਜੀ, ਇਹ ਵਾਲੇ ਆ ਗਏ ਆਪਣੇ ਗੋਡੇ ਅਤੇ ਇਹ ਵਾਲੀਆਂ ਆ ਗਈਆਂ ਆਪਣੀਆਂ ਬਾਹਾਂ। ਅਤੇ ਹਾਂਜੀ, ਕਿਵੇਂ ਦਾ ਲੱਗਿਆ ਸੂਟ ਪੇਂਟ ਕੀਤਾ ਹੋਇਆ ਮੇਰਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਹਾਂਜੀ, ਅਤੇ ਆਪਣੀ ਇੰਸਟਾਗ੍ਰਾਮ I D ਨੂੰ ਵੀ ਜ਼ਰੂਰ ਫੋਲੋ ਕਰਿਓ, ਫੁਲਕਾਰੀ ਬੁਟੀਕ ਦੇ ਨਾਂ 'ਤੇ ਆਪਣੀ ਇੰਸਟਾਗ੍ਰਾਮ I D ਆ। ਹਾਂਜੀ, ਇਹ ਵਾਲਾ ਆਪਣਾ ਸੂਟ ਆ ਜਿਹੜਾ ਰੈਡੀ ਹੋ ਗਿਆ, ਕਸਟਮਰ ਨੂੰ ਆਪਾਂ ਨੇ ਭੇਜਣਾ ਸੀਗਾ। ਅਤੇ ਲਓ ਜੀ, ਸੂਟ ਆਪਣਾ ਬਿਲਕੁਲ ਡਨ ਆ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਸੂਟ ਪੇਂਟ ਕੀਤਾ ਹੋਇਆ ਤੁਹਾਨੂੰ ਕਿੱਦਾਂ ਦਾ ਲੱਗਿਆ। ਅਤੇ ਹਾਂਜੀ, ਮਿਲਦੇ ਆਪਾਂ ਇੱਕ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।